ਢਿੱਲੋ ਬਠਿੰਡੇ ਵਾਲਾ ਬਾਈ, ਤੁਹਾਡਾ ਸਵਾਗਤ ਆ ਪਹਿਲਾਂ ਤਾਂ। ਤੇ ਆਓ ਸੇ ਰਾਜਾ ਢਾਬਾ ਜਗਰਾਉਂ ਚ ਡੇਰਾ ਸਾਡਾ ਤੇ ਵਜਨ ਘਟਾਉਣਾ ਢਾਡਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਇਹ ਗੱਲ ਸੱਚੀ ਆ? ਝੂਠ ਤਾਂ ਨਹੀਂ?
ਹਾਂਜੀ ਵੀਰ ਜੀ, ਬਿਲਕੁਲ ਵੀ ਨਹੀਂ ਵੀ।
ਵਜਨ ਘਟਾਇਆ ਤੁਸੀਂ ਨੇ?
ਹਾਂਜੀ।
ਕਾਹਦੇ ਖਾਤਰ ਘਟਾਇਆ, ਵੀ ਮਤਲਬ ਕਿ ਫਿੱਟ ਹੋਣ ਖਾਤਰ ਕਿ ਪ੍ਰੋਬਲਮ ਸੀ ਕੋਈ?
ਦੇਖੋ ਵੀਰੇ, ਫਿੱਟ ਹੋਣਾ ਤਾਂ ਪਹਿਲੇ ਪ੍ਰਾਇਓਰਟੀ ਆਪਣੀ ਹੈ ਨਾ, ਕਿਉਂਕਿ ਜਦੋਂ weight over ਹੁੰਦਾ ਤਾਂ ਉਹਦੇ ਨਾਲ ਪ੍ਰੋਬਲਮ ਤਾਂ ਓਬਵੀਅਸਲੀ ਹੁੰਦੀਆਂ ਹੀ ਹੁੰਦੀਆਂ ਨੇ।
ਹੂੰ ਹੂੰ
ਫੈਟ ਆ ਅੰਦਰ ਆਪਣੇ ਬਾਡੀ ਦੇ ਵਿੱਚ, ਉਹਦੇ ਨਾਲ ਬਿਮਾਰੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ। ਅਤੇ ਮੈਨੂੰ ਨਾਲ ਬਿਮਾਰੀਆਂ ਵੀ ਸੀਗੀਆਂ, ਮੈਨੂੰ ਜਿੱਦਾਂ ਮਾਈਗ੍ਰੇਨ ਦੀ ਪ੍ਰੋਬਲਮ ਸੀਗੀ ਅਤੇ ਮੈਨੂੰ PCOD ਦੀ ਪ੍ਰੋਬਲਮ ਸੀਗੀ।
ਜੀ। ਹੂੰ
ਮੈਂ ਨਹੀਂ ਜੀ, ਮੈਂ ਜਦੋਂ ਨਿਊਟ੍ਰੀਸ਼ਨ ਲਿਆ ਅਤੇ ਨਿਊਟ੍ਰੀਸ਼ਨ ਨਾਲ ਹੀ ਮੇਰਾ ਇਹ ਸਾਰੀਆਂ ਪ੍ਰੋਬਲਮਾਂ ਸੋਲਵ ਹੋ ਗਈਆਂ।
ਦਵਾਈ ਖਾਧੀ ਨਹੀਂ ਉਹਦੀ? ਸਤਿ ਸ਼੍ਰੀ ਅਕਾਲ ਭੈਣੇ, ਕਿੰਨਾ ਵਜਨ ਘਟਾਇਆ ਤੁਸੀਂ ਨੇ?
ਵੀਰੇ, ਮੈਂ 2 ਮਹੀਨਿਆਂ 'ਚ 13 ਕਿੱਲੋ।
ਲੈ ਵੀ ਸੰਗਤ ਬਹੁਤ ਖੜੀ ਆ, ਆਪਾਂ ਵਜਨ ਵੀ ਪੁੱਛਾਂਗੇ ਤੇ ਗੱਲਬਾਤ ਵੀ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰੇ ਜਾਣਦੇ ਨੇ ਬਾਈ ਨੂੰ ਕੌਣ ਆ, ਢਿੱਲੋ ਬਠਿੰਡੇ ਵਾਲਾ। ਬਾਈ ਤੁਹਾਡਾ ਸਵਾਗਤ ਆ ਪਹਿਲਾਂ ਤਾਂ। ਤੇ ਇੱਕ ਵਾਰੀ ਆਪਾਂ ਦੱਸ ਦਈਏ ਵੀ ਜਿਹੜੇ ਭੈਣਾਂ ਗੱਲਬਾਤ ਕਰ ਰਹੀਆਂ ਨੇ ਸਹੀ ਹੈ ਜਮਾ, ਹਨਾ?
ਧੰਨਵਾਦ ਵੀਰੇ। ਬਿਲਕੁਲ ਸਹੀ ਆ ਬਾਈ। ਮੈਂ ਵੀ ਪਹਿਲਾਂ ਲੱਗਦਾ ਹੁੰਦਾ ਸੀ ਵੀ ਯਕੀਨ ਨਹੀਂ ਆਉਂਦਾ ਸੀਗਾ, ਪਰ ਜਦੋਂ ਮੈਂ ਇਹਨਾਂ ਨੂੰ ਦੇਖਦਾ ਹੁੰਦਾ ਸੀ, ਬਾਈ ਨੂੰ ਦੇਖਿਆ ਪਹਿਲੀ ਵਾਰ ਮੁਕਤਸਰ ਗਏ, ਮੈਂ ਕਿਹਾ ਬਾਈ ਦਾ ਚਿਹਰਾ ਬੜਾ ਦਗਦਗ ਕਰਦਾ।
ਹੂੰ ਜੀ। ਹੂੰ
ਪੁਰਾਣੀਆਂ ਫੋਟੋਆਂ ਦੇਖੀਆਂ, ਭੈਣ ਦੀਆਂ ਫੋਟੋਆਂ ਦੇਖੀਆਂ, ਤਾਂ ਮੈਂ ਵੀ ਸ਼ੁਰੂ ਕੀਤਾ।
ਹਾਂ ਸਹੀ ਆ।
ਮੈਨੂੰ ਵੀ ਕਮੈਂਟਾਂ 'ਚ ਕਹਿੰਦੇ ਸੀ ਬਾਈ ਤੂੰ ਵੀ ਘੱਟ ਕਰ ਲਾ ਆਪਦਾ।
ਹਾਂ
ਫਿਰ ਮੈਂ ਘੱਟ ਕੀਤਾ, ਇੱਕ ਮਹੀਨੇ ਦੇ ਵਿੱਚ 7 ਕਿਲੋ weight ਘੱਟ ਕੀਤਾ ਖਾਂਦੇ ਪੀਂਦੇ।
ਹੂੰ ਠੀਕ ਹੈ। ਹਾਂ, ਕੋਈ ਪ੍ਰੋਬਲਮ ਨਹੀਂ ਤਾਂ ਨਹੀਂ ਆਈ ਬਾਈ?
ਇਹ ਨਹੀਂ ਹੈਗਾ, ਨਾ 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 ਨਾ, ਬਿਲਕੁਲ ਨਹੀਂ ਬਾਈ। ਮੈਂ ਹੁਣ ਵੀ ਬਹੁਤ ਭਰਾ ਕਹਿੰਦੇ ਕੋਈ ਸਾਈਡ ਇਫੈਕਟ ਤਾਂ ਨਹੀਂ, ਮੈਂ ਕਹਿੰਦਾ ਜ਼ੀਰੋ ਸਾਈਡ ਇਫੈਕਟ ਆ ਯਾਰ, ਬੇਫਿਕਰ ਹੋ ਕੇ ਲਓ ਤੁਸੀਂ।
ਹੂੰ ਲੈ ਬਾਈ, ਕਿੰਨਾ ਵਜਨ ਘਟਾਇਆ ਤੁਸੀਂ ਨੇ?
ਮੈਂ ਵੀਰੇ 2 ਮਹੀਨੇ 24 ਕਿੱਲੋ।
ਹੁਣ ਤਾਂ ਜਮਾਂ ਫਿੱਟ ਹੋ ਗਿਆ ਨਾ ਬਾਈ? ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸਿਓ ਇੱਕ ਵਾਰੀ, ਭਰੋਸਾ ਹੀ ਦਿਵਾਉਣਾ ਆਪਾਂ ਲੋਕਾਂ ਨੂੰ, ਹਨਾ?
ਭਰੋਸਾ ਤਾਂ ਜੀ ਤੁਹਾਡੇ ਸਾਹਮਣੇ ਖੜੇ ਆ।
ਹਾਂ
ਬਾਕੀ ਜੇ ਪੂਰਾ ਹੀ ਭਰੋਸਾ ਲੈਣਾ ਤਾਂ ਸਾਡੇ ਆਫਟਰ ਬਿਫੋਰ ਆ ਜੀ। ਪਹਿਲਾਂ ਉਧਰ ਦੇਖ ਲਓ ਵੀ 45 ਸਾਲ ਦਾ ਅੰਕਲ ਲੱਗਦਾ ਸੀਗਾ ਤੇ ਅੱਜ ਇੱਧਰ ਨਿਗਾਹ ਮਾਰ ਲਓ।
ਹਾਂ, ਲੈ ਵੀ ਸੱਜਣੋ, ਬਸ ਆਪਾਂ ਫਿਰ ਜ਼ਿਆਦਾ ਗੱਲਬਾਤ ਨਹੀਂ ਕਰਨੀ ਕਿਉਂਕਿ ਆਪਾਂ ਭਰੋਸੇ ਦੀ ਗੱਲਬਾਤ ਕਰ ਰਹੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਾਰੀ ਉਮਰ ਵਾਲੇ ਲੈ ਸਕਦੇ ਨੇ ਬਾਈ?
ਹਾਂਜੀ ਵੀਰ ਜੀ, 2 ਸਾਲ ਤੋਂ ਲੈ ਕੇ 100 ਸਾਲ ਤੱਕ ਹਰ ਕੋਈ ਲੈ ਸਕਦਾ।
ਹੂੰ
ਬੱਚਿਆਂ ਲਈ ਅਲੱਗ ਆ ਅਤੇ ਲੇਡੀਜ਼ ਲਈ ਵੀ ਆ, ਜੈਂਟਸ ਲਈ।
ਹੂੰ
ਕੋਈ ਇਹ ਨਹੀਂ ਗਾ ਵੀ ਇਕੱਲੀਆਂ ਅਸੀਂ ਲੇਡੀਜ਼ ਰਿਜ਼ਲਟ ਦੇਣ ਲਈ ਖੜ੍ਹੇ ਹਾਂ ਤਾਂ ਲੇਡੀਜ਼ ਹੀ ਲੈ ਸਕਦੀਆਂ ਨੇ, ਹਰ ਕੋਈ ਲੈ ਸਕਦਾ ਵੀਰੇ।
ਹੂੰ ਠੀਕ ਹੈ।
ਹਾਂਜੀ ਹਾਂ।
ਮੋਟਾਪੇ ਨਾਲ ਕਿਹੜੀ ਕਿਹੜੀ ਬਿਮਾਰੀਆਂ ਹੁੰਦੀਆਂ ਨੇ ਬਾਈ ਤੁਹਾਡੇ ਹਿਸਾਬ ਨਾਲ, ਜਿਹੜੇ ਮਤਲਬ ਕਿ ਲੇਡੀਜ਼ ਨੂੰ ਹੁੰਦੀਆਂ ਨੇ ਜ਼ਿਆਦਾ?
ਜ਼ਿਆਦਾਤਰ ਵੀਰੇ PCOD ਹੋ ਗਈ ਲੇਡੀਜ਼ ਨੂੰ ਹੈ ਨਾ, ਥਾਇਰਾਇਡ ਹੋ ਗਿਆ, ਮਾਈਗ੍ਰੇਨ ਹੋ ਗਿਆ, ਇਹ ਵਾਲੀਆਂ ਬਿਮਾਰੀਆਂ ਤੋਂ ਵੀ ਛੁਟਕਾਰਾ ਮਿਲਦਾ ਵਾ ਮਤਲਬ ਨਿਊਟ੍ਰੀਸ਼ਨ ਦੇ ਸਰਵਾਈਕਲ।
ਹੂੰ Cervical ਵਗੈਰਾ ਵੀ ਹੋ ਜਾਂਦਾ ਹਨਾ?
ਹਾਂਜੀ। ਬਾਕੀ ਆਹ ਨਾੜਾਂ ਨਸਾਂ ਦੀ ਬਲੋਕੇਜ ਹੋ ਗਈ, ਇਹ ਵਾਲੀਆਂ ਚੀਜ਼ਾਂ ਵੀ ਆਮ ਸ਼ਿਕਾਇਤਾਂ ਸੁਣਨ ਨੂੰ ਮਿਲੀਆਂ ਨੇ ਸਾਨੂੰ ਇਹ।
ਹੂੰ
ਅਤੇ ਮਤਲਬ ਨਿਊਟ੍ਰੀਸ਼ਨ ਲੈਣ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਵੀ ਸਾਡੀਆਂ ਇਹ ਸਾਰੀਆਂ ਬਿਮਾਰੀਆਂ ਦੂਰ ਵੀ ਹੋ ਗਈਆਂ ਨੇ।
ਹੂੰ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਰੂਹ ਖੁਸ਼ ਹੁੰਦੀ ਹੈ ਭੈਣੇ, ਲੜਾਈ ਘਟ ਗਈ ਹੁਣ?
ਬਹੁਤ ਜੀ, ਕਿਉਂਕਿ ਮੈਂ ਤਾਂ 2.75 ਮਹੀਨੇ 'ਚ 22 ਕਿੱਲੋ ਜੀ।
ਹਾਂ, ਵਜਨ ਕਿੰਨਾ ਘਟਾਇਆ? ਵਜਨ ਘਟਾ ਲਿਆ ਇੰਨਾ ਵਜਨ?
ਹਾਂਜੀ।
ਠੀਕ ਹੈ। ਇਹ ਤੁਸੀਂ ਵੀ ਫਿੱਟ ਹੋਣ ਦਾ ਮਾਰਾ ਘਟਾਇਆ ਕਿ ਮੰਨ ਲਾ ਲੋਕਾਂ ਦੇ ਤਾਨੇ ਸੀ ਕਿ ਆਪਦੇ ਸਰੀਰ?
ਮੰਨ ਕੇ ਚੱਲੋ ਜੀ ਤਾਨੇ ਵੱਧ ਸੀਗੇ। ਚਲੋ ਫਿੱਟ ਜਦੋਂ ਆਪਾਂ ਫਿੱਟ ਹੋਏ ਨੇ, ਉਹ ਤਾਂ ਆਪਾਂ ਨੂੰ ਹਰ ਇੱਕ ਨੂੰ ਹੀ ਕਿਹੜਾ ਨਹੀਂ ਚਾਹੁੰਦਾ ਵੀ ਅਸੀਂ ਫਿੱਟ ਹੋਈਏ, ਅਸੀਂ ਸੋਹਣੇ ਲੱਗੀਏ।
ਹਾਂਜੀ। ਹੂੰ
ਨਾਲ ਨਾਲ ਜਿੱਦਾਂ ਮੇਰੀ ਲੈਗ ਦੇ ਵਿੱਚ ਨਾ ਕਾਫੀ ਜ਼ਿਆਦਾ ਬਲੋਕੇਜ ਸੀਗੀ ਅਤੇ ਮੈਂ 3 ਮਹੀਨੇ ਰੈਗੂਲਰ ਆਪਣੀ ਲੈਗ ਦੇ ਵਿੱਚ ਖਿੱਚਾਂ ਪਵਾਈਆਂ ਨੇ, ਜਿਹੜੀ ਕਿ ਹੁਣ ਕਿੱਥੇ ਤਾਂ ਮੈਂ ਉਸ ਟਾਈਮ 60-70 ਸਾਲ ਦੇ ਬਜ਼ੁਰਗਾਂ ਵਾਂਗੂ ਲੰਗ ਮਾਰ ਕੇ ਤੁਰਦੀ ਸੀ।
ਹੂੰ
ਹੁਣ ਮੰਨ ਕੇ ਚੱਲੋ ਕਿ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੁਣ ਆਇਆ।
ਭੈਣਾਂ ਤੋਂ ਅੱਧੀ ਉਮਰ ਦੀਆਂ ਭੈਣਾਂ ਖੜੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਵਜਨ ਘਟਾ ਤੁਹਾਡਾ?
ਮੈਂ 50 ਦਿਨਾਂ ਵਿੱਚ 10 ਕਿੱਲੋ।
10 ਕਿਲੋ ਘਟ ਗਿਆ ਵਜਨ।
ਹਾਂਜੀ।
ਹੁਣ ਮਤਲਬ ਕਿ ਸਰੀਰ ਹਲਕਾ ਫੀਲ ਹੁੰਦਾ, ਕੋਈ ਬਿਮਾਰੀ ਬਮੂਰੀ ਤਾਂ ਨਹੀਂ ਲੱਗੀ?
ਹਾਂਜੀ। ਜਮਾ ਵੀ ਨਹੀਂ।
ਜਮਾਂ ਠੀਕ ਹੈ।
ਹਾਂਜੀ।
ਤੁਸੀਂ ਭੈਣੇ?
ਮੈਂ ਵੀ 10 ਕਿੱਲੋ ਘਟਾਇਆ 50 ਦਿਨਾਂ 'ਚ।
ਬਈ ਪਠਾਨਕੋਟ ਦੀ ਛੱਡੋ ਖੇੜਾ, ਕੋਈ ਯੂਪੀ ਬਿਹਾਰ ਚ ਬੰਦਾ ਫੋਨ ਕਰ ਦੇ।
ਹਰ ਇੱਕ ਜਗ੍ਹਾ ਤੇ ਪੰਜਾਬ ਦੇ ਵਿੱਚ ਆਪਣੀ ਫ੍ਰੀ ਡਿਲੀਵਰੀ ਆ ਵੀਰੇ। ਫੋਰਨ ਕੰਟਰੀ ਦੇ ਵਿੱਚ ਜਿੱਦਾਂ ਜਿੱਦਾਂ ਕੰਟਰੀਆਂ ਨੇ, ਉੱਦਾਂ ਉੱਦਾਂ ਆਪਣਾ ਡਿਲੀਵਰੀ ਚਾਰਜਿਸ ਲੱਗਦਾ।
ਕੱਲੇ ਪੰਜਾਬ ਚ ਕਿ ਭਾਰਤ ਚ ਵੀ?
ਭਾਰਤ ਦੇ ਵਿੱਚ ਸਾਰੇ ਕਿਤੇ ਫ੍ਰੀ ਆ ਵੀਰ ਜੀ।
ਤੇ ਤੁਸੀਂ ਮੰਗਾ ਸਕਦੇ ਹੋ। ਕਿੰਨੇ ਸਮੇਂ ਚ ਮੰਨ ਲਾ ਫਰਕ ਪੈਣ ਲੱਗ ਜੂਗਾ?
ਵੀਰੇ, ਸੈਕਿੰਡ ਡੇ ਤੋਂ ਫਰਕ ਪੈਣਾ ਸਟਾਰਟ ਹੋ ਜਾਂਦਾ।
ਦੂਜੇ ਦਿਨ ਤੋਂ?
ਹਾਂਜੀ।
ਕੋਈ ਲਾਂਭੇ ਵਾਲੀ ਗੱਲ ਨਹੀਂ?
ਨਾ ਨਾ ਵੀਰੇ, ਕੋਈ ਗੱਲ ਨਹੀਂ।
ਇਸ ਲਈ ਵੀਡੀਓ ਸ਼ੇਅਰ ਕਰਿਓ, ਤੁਹਾਡੇ ਕੰਮ ਦੀ ਨਾ ਹੋਵੇ, ਤੁਹਾਡੇ ਰਿਸ਼ਤੇਦਾਰਾਂ ਦੀ ਕੰਮ ਦੀ ਜ਼ਰੂਰ ਆ ਵੀਡੀਓ। ਸ਼ੁਕਰੀਆ ਜੀ।